ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਜੀ ਵਿਸਾਖੀ ਦੀਆਂ। ਜਿਵੇਂ ਕਿ ਅਸੀਂ ਵਿਸਾਖੀ ਦਾ ਤਿਉਹਾਰ ਮਨਾਉਣੇ ਆ, ਉਹਦੇ ਵਿੱਚ ਇਸ ਦਿਨ ਜਿਹੜਾ ਵਿਸਾਖੀ ਦਾ ਤਿਉਹਾਰ ਮਨਾਉਣ ਦਾ ਕਿਉਂ ਮਨਾਇਆ ਜਾਂਦਾ ਹੈ ਤੇ ਜਿਹੜਾ ਉਹਦਾ ਕਾਰਨ ਹੈ, ਉਹ ਇੱਕ ਦੋ ਚੀਜ਼ਾਂ ਨਾਲ ਜੁੜਿਆ ਹੋਇਆ ਹੈ। ਇੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਸਿੱਖ ਪੰਥ ਦੀ ਸਥਾਪਨਾ ਹੋਈ ਸੀ ਇਸ ਦਿਨ, ਤੇ ਨਾਲ ਹੀ ਇਸ ਦਿਨ ਅਸੀਂ ਨਵੀਂ ਫਸਲ ਆ ਜਿਹੜੀ, ਉਹਦੀ ਆਉਣ ਦੀ ਖੁਸ਼ੀ ਦੇ ਵਿੱਚ ਇਹਦੀ ਸ਼ੁਰੂਆਤ ਕਰਦੇ ਆਂ। ਉਹਦਾ ਟੱਕ ਲਾ ਕੇ ਆਉਣੇ ਆ, ਵਾਢੀ ਦਾ ਜਿਹੜਾ ਦਾਤਰੀ ਜਿਹੜੀ ਕਿਸਾਨ ਆ ਜਿਹੜਾ ਇੱਕ ਦਾਤਰੀ ਨਾਲ ਉਹਨੂੰ ਇੱਕ ਸ਼ਗਨ ਆ ਜਿਹੜਾ ਇੱਕ ਲੱਗਦਾ ਇਸ ਦਿਨ। ਤਾਂ ਇੱਕ ਹਰ ਘਰ ਦੇ ਵਿੱਚ, ਕਿਸਾਨ ਦੇ ਘਰ ਦੇ ਵਿੱਚ, ਉਸ ਤੋਂ ਇਲਾਵਾ ਜੋ ਵੀ ਕਿਸਾਨੀ ਦੇ ਨਾਲ ਬਾਕੀ ਪਰਿਵਾਰ ਜੁੜੇ ਹੁੰਦੇ ਆ, ਮਜ਼ਦੂਰ ਹੈ, ਉਹਨਾਂ ਦਾ ਕੋਈ ਦੁਕਾਨਦਾਰ ਹੈ, ਇਹਨਾਂ ਸਾਰਿਆਂ ਦਾ ਇੱਕ ਜਿਹੜਾ ਵਿਸਾਖੀ ਦਾ ਤਿਉਹਾਰ ਸਾਂਝਾ ਜਿਹੜਾ ਮਨਾਇਆ ਜਾਂਦਾ ਹੈ, ਕਿਉਂਕਿ ਫਸਲ ਆ ਜਿਹੜੀ ਉਹ ਹਰੇਕ ਦੇ ਘਰੇ ਜਾ ਕੇ ਉਹਦਾ ਢਿੱਡ ਭਰਦੀ ਹੈ। ਤਾਂ ਜੋ ਸਾਡਾ ਸਾਰਿਆਂ ਦਾ ਸਾਂਝਾ ਤਿਉਹਾਰ ਹੈ ਇਹ, ਤੇ ਸਾਨੂੰ ਮਨਾਉਣਾ ਚਾਹੀਦਾ ਹੈ। ਤੇ ਇਹਦੇ ਕਰਕੇ ਅਸੀਂ ਜੋ ਅਸੀਂ ਮਨਾਉਣ ਵਾਸਤੇ ਪਿੰਡ ਕਬੂਲ ਸ਼ਾਹ ਜਾਂਦੇ ਹਾਂ ਨਾਲ ਆਪਣੇ ਜੋ ਪਿੰਡ ਦੇ ਨਾਲ ਹੈ, ਤਾਂ ਆਪਾਂ ਇਸ ਵਾਰ ਪਲਾਨ ਕੀਤਾ ਕਿ ਆਪਾਂ ਆਪਦੇ ਪਿੰਡ ਦੇ ਵਿੱਚ ਹੀ ਇਹਨੂੰ ਮਨਾਈਏ ਚੰਗੀ ਤਰ੍ਹਾਂ। ਤੇ ਉਹਦੇ ਲਈ ਖੇਡਾਂ ਦਾ ਪ੍ਰਬੰਧ ਆ ਜਿਹੜਾ ਉਹ ਆਪਾਂ ਕੀਤਾ ਹੈ, ਜਿਹਦੇ ਵਿੱਚ 13 ਤਰੀਕ ਨੂੰ ਤਾਂ ਵਿਸਾਖੀ ਦੇ ਦਿਨ ਜਿਸ ਤਰ੍ਹਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਅਸੀਂ ਅਰਦਾਸ ਬੇਨਤੀ ਕਰੀਏ, ਤਾਂ ਨੈਕਸਟ ਡੇ 14 ਤਰੀਕ ਦਾ ਐਤਵਾਰ ਦਾ ਦਿਨ ਹੈ ਤੇ ਉਸ ਦਿਨ ਕਬੱਡੀ ਔਰ ਵਾਲੀਬਾਲ, ਉਸ ਤੋਂ ਇਲਾਵਾ ਬੱਚੀਆਂ ਦੀਆਂ ਖੇਡਾਂ, ਲੜਕੀਆਂ ਦੀਆਂ ਖੇਡਾਂ, ਜਿਵੇਂ ਕਿ ਜੋ ਵੀ ਜਿਸ ਜਿਸ ਤਰ੍ਹਾਂ ਦੀਆਂ ਗੇਮਾਂ ਆਪਣੇ ਚੱਲ ਰਹੀਆਂ, ਉਹ ਸਾਰੀਆਂ ਗੇਮਾਂ ਕਰਾਈਆਂ ਜਾਣਗੀਆਂ ਤੇ ਨਾਲ ਬਜ਼ੁਰਗਾਂ ਦੀਆਂ ਗੇਮਾਂ ਵੀ ਕਰਾਈਆਂ ਜਾਣਗੀਆਂ ਪੁਰਾਣੇ ਸਮੇਂ ਨੂੰ ਦੇਖਦੇ ਹੋਏ, ਤਾਂ ਜੋ ਅਸੀਂ ਵਾਪਸ ਅਸੀਂ ਵਿਸਾਖੀ ਜਿਹੜੀ ਅਸੀਂ ਆਪਦੇ ਪਿੰਡ ਦੇ ਵਿੱਚ ਲਗਾਤਾਰ ਕੋਸ਼ਿਸ਼ ਕਰਾਂਗੇ ਮਨਾਉਣ ਦੀ, ਤਾਂ ਜੋ ਸਾਨੂੰ ਬਾਹਰ ਨਾ ਜਾਣਾ ਪਵੇ। ਤਾਂ ਇਹਦੀ ਸ਼ੁਰੂਆਤ ਆਪਾਂ ਕਰੀਏ 14 ਤਰੀਕ ਨੂੰ, ਜਿਹੜੀ ਇਹਦੀ ਸ਼ੁਰੂਆਤ ਕਰੀਏ ਅਸੀਂ ਪਿੰਡ ਆਜ਼ਮਵਾਲੇ ਦੇ ਵਿੱਚ। ਤੇ ਜਿੰਨੇ ਵੀ ਸਾਰੇ ਸਾਡੇ ਬੱਚੇ ਆ, ਵੱਡੇ ਆ, ਛੋਟੇ ਆ, ਇਸ ਦੇ ਵਿੱਚ ਪਹੁੰਚਣ, ਹਿੱਸਾ ਪਾਉਣ। ਤੇ ਸ਼ੁਰੂਆਤ ਆ ਜਿਹੜੀ ਆਪਾਂ ਸੁਖਮਨੀ ਸਾਹਿਬ ਦੇ ਪਾਠ ਨਾਲ ਕਰਨੀ ਹੈ। ਤਾਂ ਅਰਲੀ ਮਾਰਨਿੰਗ ਸਵੇਰ 7-8 ਵਜੇ ਮਹਾਰਾਜ ਪ੍ਰਕਾਸ਼ ਕਰਕੇ ਸੁਖਮਨੀ ਸਾਹਿਬ ਦਾ ਪਾਠ ਆ ਜਿਹੜਾ ਆਪਾਂ 8-9 ਵਜੇ ਤੱਕ ਪਾ ਦਾਂਗੇ। ਉਸ ਦੇ ਉਪਰੰਤ ਜਿਹੜੀਆਂ ਖੇਡਾਂ ਸ਼ੁਰੂ ਹੋ ਜਾਣਗੀਆਂ ਤੇ ਇੱਕ ਦਿਨ ਦੀਆਂ ਖੇਡਾਂ ਹੋਣਗੀਆਂ ਤੇ ਸ਼ਾਮ ਤੱਕ ਮੰਨ ਲਓ ਮੁਕੰਮਲ ਆ ਜਿਹੜੀਆਂ ਹੋ ਜਾਣਗੀਆਂ ਸ਼ਾਮ ਤੱਕ ਖੇਡਾਂ ਸਾਰੀਆਂ। ਤੇ ਸਾਰੇ ਪਿੰਡ ਨਿਵਾਸੀਆਂ ਨੂੰ ਬੇਨਤੀ ਹੈ ਤੇ ਇਹ ਖੇਡਾਂ ਦੇ ਵਿੱਚ ਪਹੁੰਚਣ, ਹਿੱਸਾ ਲੈਣ, ਬੱਚੇ ਹਿੱਸਾ ਲੈਣ, ਵੱਡੇ ਛੋਟੇ ਸਾਰੇ ਹਿੱਸਾ ਲੈਣ। ਤੇ ਨਾਲ ਹੀ ਤੇ ਜੇ ਕਿਸੇ ਨੇ ਇਹਦੇ ਵਿੱਚ ਹਿੱਸਾ ਪਾਉਣਾ, ਮੇਲੇ ਦੇ ਵਿੱਚ ਹਿੱਸਾ ਪਾਉਣਾ ਹੈ, ਤਾਂ ਉਹ ਬਾਈ ਸੀਟਾ ਦੁਕਾਨਦਾਰ ਹੈ ਜੋ ਭਰਾ ਆਪਣਾ, ਤੇ ਉਹਨਾਂ ਦੇ ਤੁਸੀਂ ਜਾ ਕੇ ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਦੇ ਖਾਤੇ ਦੇ ਵਿੱਚ ਜੋ ਵੀ ਹੈ ਇੱਕ ਸਕੈਨ ਕੋਡ ਵੀ ਸ਼ੇਅਰ ਕਰ ਦਾਂਗੇ, ਤਾਂ ਇਸ ਮੇਲੇ ਦੇ ਵਿੱਚ ਯੋਗਦਾਨ ਪਾਓ ਸਾਰਾ। ਤਾਂ ਬੇਨਤੀ ਕਬੂਲ ਕਰਿਓ ਜੀ ਤੇ ਮੇਲੇ ਤੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਿਓ ਸਾਰੇ। ਤੇ ਅਸੀਂ ਰਲ ਮਿਲ ਕੇ ਸਾਰੇ ਜਿਹੜੀ ਇਸ ਤਿਉਹਾਰ ਨੂੰ ਮਨਾਈਏ। ਵਾਹਿਗੁਰੂ ਕਿਰਪਾ ਕਰਨ ਸਾਰਿਆਂ ਤੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।